ਲੋ ਜੀ, ਅੱਜ ਆਪਾਂ ਫੇਰ ਆ ਗਏ ਹਾਂ ਗੁਰੂ ਜੀ ਦੀ ਰਸੋਈ ਦੇ ਵਿੱਚ। ਗੁਰੂ ਜੀ, ਅੱਜ ਮੱਠਾ ਮੱਠਾ ਹੱਸਦੇ ਪਏ ਹੋ, ਕੀ ਗੱਲ ਹੈ?
ਅੱਜ ਬਾਜਰੇ ਦੀ ਰੋਟੀ ਬਣਾਉਣੀ।
ਅੱਛਾ ਜੀ, ਅੱਜ ਬਾਜਰੇ ਦੀ ਰੋਟੀ ਬਣਾਉਣੀ ਹੈ, ਤਾਂ ਕਰਕੇ ਮੱਠਾ ਮੱਠਾ ਹੱਸਦੇ ਪਏ ਹੋ। ਚਲੋ ਠੀਕ ਹੈ, ਕਰੋ ਫਿਰ ਸ਼ੁਰੂ ਬਾਜਰੇ ਦੀ ਰੋਟੀ।
ਆਹ ਇੱਕ ਕੌਲੀ ਅਸੀਂ ਆਟਾ ਛਾਣਿਆ।
ਬਾਜਰੇ ਦਾ?
ਬਾਜਰੇ ਦਾ।
ਅੱਛਾ ਜੀ।
ਇਹ ਅਸੀਂ ਪਾਤਾ ਪਰਾਤ ਦੇ ਵਿੱਚ, ਹੁਣ ਆਪਾਂ ਮਲਾਂਗੇ ਇਹਨੂੰ, ਆਟੇ ਨੂੰ।
ਅੱਛਾ ਜੀ।
ਇੱਧਰ ਆ। ਆਹ ਗੈਸ ਚਲਾ ਤੀ, ਤਵਾ ਰੱਖਤਾ ਮੱਠਾ ਮੱਠਾ, ਮੀਡੀਅਮ ਗੈਸ ਰੱਖਤੀ ਅਸੀਂ। ਇਹ ਹੁਣ ਪਾਣੀ ਪਾਇਆ ਇਹਦੇ 'ਚ, ਆਪਾਂ ਮਲ ਲਈਏ। ਆਹ ਇੱਦਾਂ ਮਲਣਾ ਪੈਂਦਾ ਆਟਾ ਇਹ।
ਅੱਛਾ ਜੀ।
ਜਿੱਦਾਂ ਮੱਕੀ ਦਾ ਆਟਾ ਮਲਣਾ ਪੈਂਦਾ, ਇੱਦਾਂ ਹੀ ਬਾਜਰੇ ਦਾ।
ਅੱਛਾ ਜੀ।
ਇਹ ਰੋਟੀ ਬਹੁਤ ਤਾਕਤਵਰ ਹੁੰਦੀ ਬਾਜਰੇ ਦੀ।
ਅੱਛਾ ਜੀ।
ਆਹ ਪੇੜਾ ਬਣਾਇਆ ਅਸੀਂ।
ਅੱਛਾ ਜੀ।
ਆਹ ਸਾਡੀ ਰੋਟੀ ਪੱਕ ਗਈ। ਆਹ ਰੱਖੀ ਤਵੇ ਤੇ, ਆਪਾਂ ਤਵੇ ਤੇ ਰਾੜ੍ਹਨਾ ਇਹਨੂੰ।
ਅੱਛਾ ਜੀ।
ਪਤਲੀ ਰੱਖੀ ਨਾ। ਆਪਾਂ ਫੇਰ ਆਟਾ ਮਲੀਏ। ਆਹ ਤਵਾ ਸਾਡਾ ਗਰਮ ਸੀ, ਇੱਕ ਪਾਸਾ ਹੋ ਗਿਆ। ਆਪਾਂ ਇਹਨੂੰ ਪਰਤੀਏ, ਗੈਸ ਤੇਜ਼ ਕਰ ਦਈਏ। ਆਹ ਦੂਜੀ ਰੋਟੀ ਬਣਾਈਏ।
ਮਤਲਬ ਜਿੱਦਾਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਹਾਂ, ਲਗਭਗ ਉੱਦਾਂ ਹੀ ਆਪਾਂ ਆਟਾ ਇਹਦਾ ਮਲਿਆ ਹੈਗਾ, ਉੱਦਾਂ ਹੀ ਆਪਾਂ ਇਹ ਪੇੜੇ ਬਣਾਏ ਨੇ, ਉੱਦਾਂ ਹੀ ਹੱਥ ਨਾਲ ਹੀ ਇਹਨੂੰ ਮਤਲਬ ਮਲ ਮਲ ਕੇ ਵੱਡਾ ਕੀਤਾ ਹੈ ਨਾ। ਅਤੇ ਉੱਦਾਂ ਹੀ ਫਿਰ ਉਹਨੂੰ ਆਪਾਂ ਸੇਕਾ ਲਵਾਇਆ।
ਹਾਂਜੀ।
ਮਤਲਬ ਮੱਕੀ ਦੀ ਰੋਟੀ ਅਗਰ ਤੁਹਾਨੂੰ ਬਣਾਉਣੀ ਆਉਂਦੀ ਹੈ, ਉਸੇ ਤਰੀਕੇ ਨਾਲ ਤੁਸੀਂ ਬਾਜਰੇ ਦੀ ਰੋਟੀ ਬਣਾ ਸਕਦੇ ਹੋ। ਅਤੇ ਅੱਜ ਗੁਰੂ ਜੀ ਬਾਜਰੇ ਦੀ ਰੋਟੀ ਤਾਂ ਬਣਾ ਰਹੇ ਹੋ, ਹੁਣ ਕਿਹਦੇ ਨਾਲ ਖਵਾਓਗੇ?
ਇਹ ਸਾਗ ਨਾਲ।
ਅੱਛਾ, ਸਾਗ ਦੀ ਵੈਸੇ ਆਪਾਂ ਰੈਸਪੀ ਪਹਿਲੇ ਦੱਸੀ ਹੋਈ ਆ, ਅੱਜ ਨਹੀਂ ਰੈਸਪੀ ਦੱਸਣੀ ਸਾਗ ਦੀ। ਸਾਗ ਸਾਡਾ ਬਣਿਆ ਹੋਇਆ, ਅੱਜ ਬਾਜਰੇ ਦੀ ਰੋਟੀ ਗੁਰੂ ਜੀ ਸਾਨੂੰ ਸਾਗ ਨਾਲ ਪਰੋਸੂਗੇ, ਹੈ ਨਾ ਜੀ?
ਹਾਂਜੀ।
ਓਕੇ ਜੀ।
ਆਹ ਰੋਟੀ ਸਾਡੀ ਪੱਕ ਕੇ ਤਿਆਰ ਹੋ ਗਈ। ਇਹਨੂੰ ਭਾਵੇਂ ਮੱਖਣ ਲਾ ਲਓ ਜਾਂ ਦੇਸੀ ਘਿਓ ਲਾ ਲਓ।
ਅੱਛਾ ਜੀ। ਇੱਕ ਭਾਵੇਂ ਕਰ ਲਓ ਤੁਸੀਂ।
ਆਹ ਸਾਡੀ ਰੋਟੀ ਬਣ ਕੇ ਤਿਆਰ ਹੋ ਗਈ। ਆਹ ਤਵੇ ਪਰ ਹੀ ਰੜ ਗਈਆਂ ਰੋਟੀਆਂ ਸਾਡੀਆਂ।
ਠੀਕ ਹੈ ਜੀ, ਅਗਰ ਚੁੱਲ੍ਹਾ ਹੋਵੇ ਤਾਂ ਚੁੱਲ੍ਹੇ ਦੇ ਉੱਤੇ ਬਣਾਉਣੇ ਤਾਂ ਚੁੱਲ੍ਹੇ ਦੀ ਅੱਗ ਵਿੱਚ ਡਾਇਰੈਕਟ ਵੀ ਤੁਸੀਂ ਰਾੜ ਸਕਦੇ ਹੋ ਰੋਟੀ, ਹੈ ਨਾ ਜੀ?
ਹਾਂਜੀ।
ਅੱਛਾ ਜੀ।
ਲਓ ਜੀ, ਅੱਜ ਦੀ ਡਿਸ਼ ਸਾਡੀ ਬਾਜਰੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣ।
ਆਹ ਦੇਖੋ ਜੀ, ਬਾਜਰੇ ਦੀ ਰੋਟੀ ਗੁਰੂ ਜੀ ਨੇ ਸਾਨੂੰ ਬਣਾ ਕੇ ਦੇ ਦਿੱਤੀ ਹੈ ਤੇ ਸਰ੍ਹੋਂ ਦਾ ਸਾਗ ਆਪਾਂ ਪਹਿਲੇ ਬਣਾਇਆ ਹੋਇਆ ਸੀ। ਇਹਦੇ ਨਾਲ ਬਾਜਰੇ ਦੀ ਰੋਟੀ ਅੱਜ ਇਹਨਾਂ ਨੇ ਸਾਨੂੰ ਸਰਵ ਕਰਕੇ ਦਿੱਤੀ ਹੈ। ਤੇ ਅੱਜ ਦੀ ਰੈਸਪੀ ਸੀਗੀ ਬਾਜਰੇ ਦੀ ਰੋਟੀ। ਤੇ ਅਗਲੀ ਵੀਡੀਓ 'ਚ ਆਪਾਂ ਦੇਖਦੇ ਹਾਂ ਗੁਰੂ ਜੀ ਸਾਨੂੰ ਕਿਹੜੀ ਰੈਸਪੀ ਬਣਾ ਕੇ ਖਵਾਉਂਦੇ ਨੇ। ਉਦੋਂ ਤੱਕ ਲਈ ਆਪਾਂ ਸਾਨੂੰ ਦਿਓ ਇਜਾਜ਼ਤ। ਓਕੇ ਗੁਰੂ ਜੀ?
ਓਕੇ।
ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਓਕੇ ਜੀ।
ਓਕੇ।
ਓਕੇ ਜੀ, ਬਾਏ।
ਬਾਏ।